ਸੋਚੋ, ਤੁਸੀਂ ਆਪਣੀ ਸਿਹਤ ਬਣਾਉਣ ਲਈ ਰੋਜ਼ ਜਿਹੜੇ ਹੈਲਦੀ ਆਂਡੇ ਖਾਂਦੇ ਹੋ, ਉਹੀ ਜੇਕਰ ਕੈਂਸਰ ਵਰਗੀ ਜਾਨਲੇਵਾ ਬਿਮਾਰੀ ਦਾ ਕਾਰਨ ਬਣ ਜਾਣ ਤਾਂ? ਹੈਰਾਨੀ ਹੋਈ ਨਾ ਸੁਣ ਕੇ? ਇਹ ਕਿਵੇਂ ਹੋ ਸਕਦਾ ਹੈ? ਇਹ ਸਵਾਲ ਆਉਂਦਾ ਹੈ ਮਨ ਦੇ ਵਿੱਚ। ਦਰਅਸਲ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਖਬਰ ਨੇ ਅੱਜਕੱਲ੍ਹ ਹਰ ਕਿਸੇ ਨੂੰ ਡਰਾ ਦਿੱਤਾ ਹੈ। ਦਾਅਵਾ ਕੀਤਾ ਜਾ ਰਿਹਾ ਹੈ ਕਿ ਬਾਜ਼ਾਰ 'ਚ ਮਿਲਣ ਵਾਲੇ ਕੁਝ ਖਾਸ ਬ੍ਰਾਂਡ ਦੇ ਆਂਡਿਆਂ 'ਚ ਅਜਿਹੇ ਖਤਰਨਾਕ ਰਸਾਇਣ ਮਿਲੇ ਨੇ ਜੋ ਸਿੱਧੇ ਤੁਹਾਡੇ ਡੀਐਨਏ ਤੇ ਹਮਲਾ ਕਰ ਸਕਦੇ ਨੇ। ਕੀ ਹੈ ਸਾਰਾ ਮਾਮਲਾ, ਆਓ ਜਾਣਦੇ ਹਾਂ। ਇੱਕ YouTube channel ਨੇ ਐਗੋਸ ਨਿਊਟ੍ਰੀਸ਼ਨ ਨਾਮ ਦੇ ਸਟਾਰਟਅਪ ਦੇ ਆਂਡਿਆਂ ਦੀ ਟੈਸਟਿੰਗ ਕੀਤੀ। ਇਹ ਬ੍ਰਾਂਡ ਸਾਫ਼ ਸੁਥਰੇ, ਕ੍ਰੂਅਲਟੀ ਫ੍ਰੀ, ਕੈਮੀਕਲ ਫ੍ਰੀ ਆਂਡਿਆਂ ਦਾ ਵਾਅਦਾ ਕਰਦਾ ਹੈ, ਖਾਸ ਕਰਕੇ ਭਾਰਤ ਦੇ ਹੈਲਥ ਕੌਨਸ਼ੀਅਸ ਮਿਡਲ ਕਲਾਸ ਨੂੰ। ਪਰ ਰਿਪੋਰਟ 'ਚ ਜੋ ਨਿਕਲ ਕੇ ਆਇਆ, ਉਸਨੇ ਸਭ ਨੂੰ ਹੈਰਾਨ ਕਰ ਦਿੱਤਾ। ਉਸ 'ਚ ਆਇਆ ਕਿ ਇਹ ਹੈਲਦੀ ਨਹੀਂ ਬਲਕਿ ਸਿਹਤ ਲਈ ਖਤਰਾ ਹੈ। ਇਸ 'ਚ ਦੋ ਕੈਮੀਕਲ ਮਿਲੇ, ਨਿਊਟਰੋਫੁਰੋਨ ਤੇ ਨਿਊਟਰੋਮਾਈਡਾਜ਼ੋਲ। ਦੋਵੇਂ ਕੈਮੀਕਲ ਪੋਲਟਰੀ 'ਚ ਪੂਰੀ ਤਰ੍ਹਾਂ ਬੈਨ ਨੇ। ਦੋਵੇਂ ਜੈਨੋਟੌਕਸਿਕ ਨੇ, ਜਿਸ ਦਾ ਮਤਲਬ ਉਹ ਤੁਹਾਡੀ ਡੀਐਨਏ ਨਾਲ ਖੇਡ ਸਕਦੇ ਨੇ ਤੇ ਲੰਬੇ ਸਮੇਂ 'ਚ ਹੈਲਥ ਰਿਸਕ ਦਾ ਕਾਰਨ ਬਣ ਸਕਦੇ ਨੇ। ਇਹ ਮਾਤਰ ਇੱਕ ਬੈਚ ਦਾ ਟੈਸਟ ਹੈ, ਸਾਰੇ ਐਗਸ ਦੀ ਕੰਪਲੀਟ ਪ੍ਰੋਡਕਸ਼ਨ ਚੇਨ ਦਾ ਨਹੀਂ। ਜੋ ਕੈਮੀਕਲ ਮਿਲਿਆ, ਉਸ ਦੀ ਕੁਆਂਟੀਟੀ ਬਹੁਤ ਛੋਟੀ ਸੀ ਤੇ ਐਕਸਪਰਟਸ ਕਹਿੰਦੇ ਨੇ ਕਿ ਇਹ ਤੁਰੰਤ ਹੈਲਥ ਕ੍ਰਾਈਸਿਸ ਨਹੀਂ ਬਣਾਉਂਦਾ, ਪਰ ਟਰਸਟ ਔਰ ਕੰਜ਼ਿਊਮਰ ਕੌਨਫੀਡੈਂਸ ਤੇ ਇੰਪੈਕਟ ਕਰਦਾ ਹੈ। ਉਧਰ ਦੂਜੇ ਪਾਸੇ ਕੰਪਨੀ ਨੇ ਸਾਰੇ ਦੋਸ਼ ਰੱਦ ਕਰ ਦਿੱਤੇ ਨੇ। ਉਹ ਕਹਿੰਦੇ ਨੇ ਸਾਡੇ ਅੰਡੇ ਸੇਫ ਨੇ, ਐਂਟੀਬਾਇਓਟਿਕ ਫ੍ਰੀ ਨੇ। ਅਸਲ ਤਸਵੀਰਾਂ ਤਾਂ ਵੱਡੇ ਸਕੇਲ ਦੀ ਟੈਸਟਿੰਗ ਨਾਲ ਹੀ ਸਾਹਮਣੇ ਆ ਸਕਦੀਆਂ ਨੇ, ਪਰ ਲੋਕ ਤਾਂ ਡਰੇ ਹੋਏ ਨੇ ਕਿਉਂਕਿ ਭਾਰਤ 'ਚ ਫੂਡ ਐਡਲਟਰੇਸ਼ਨ ਕੋਈ ਨਵੀਂ ਕਹਾਣੀ ਨਹੀਂ, ਇੱਕ ਲੰਬੀ ਕਿਤਾਬ ਹੈ ਅਨੇਕਾਂ ਅਧਿਆਇਆਂ ਵਾਲੀ। ਦੁੱਧ, ਪਾਣੀ ਮਿਲਿਆ ਹੋਵੇ ਤਾਂ ਗੱਲ ਠੀਕ ਹੈ, ਪਰ ਅਕਸਰ ਮਿਲਦਾ ਕੀ ਹੈ? Detergent, cheap fats, paneer, starch ਤੇ ਸਿੰਥੈਟਿਕ ਸੋਲਿਡਸ ਦੀ ਮਿਲਾਵਟ, ਮਸਾਲੇ, ਟੈਕਸਟਾਈਲ ਡਾਈ ਤੇ ਲੀਡ ਕ੍ਰੋਮੇਟ, ਜੋ ਅਸਲ 'ਚ ਕੱਪੜੇ ਰੰਗਣ ਲਈ ਵਰਤੇ ਜਾਂਦੇ ਨੇ। ਦਾਲਾਂ ਤੇ ਅਨਾਜ, ਟਾਲਕ ਦੀ ਕੋਟਿੰਗ, ਇਲੀਗਲ ਵਾਈਟਨਿੰਗ। ਰੰਗ ਤਾਂ ਸੁੰਦਰ ਆਉਂਦਾ ਹੈ, ਪਰ ਅੰਦਰ ਜ਼ਹਿਰ ਹੁੰਦਾ ਹੈ। ਚਾਵਲ, ਕਈ ਖੇਤਰਾਂ 'ਚ ਅਰਸੈਨਿਕ ਦੀ ਮੌਜੂਦਗੀ। ਸਰ੍ਹੋਂ ਦਾ ਤੇਲ ਕਦੇ ਇੱਕ ਐਪੀਡੈਮਿਕ ਡਰੋਪਸੀ ਦਾ ਕਾਰਨ। ਮਿਲਾਵਟੀ ਤੇਲ ਨੇ ਹੁਣ ਤੱਕ ਕਈ ਲੋਕਾਂ ਦੀ ਜਾਨ ਵੀ ਲੈ ਲਈ ਸੀ। ਫਲ, ਸਬਜ਼ੀਆਂ, ਪੈਸਟੀਸਾਈਡਸ ਦੀ ਇੰਨੀ ਬੇਰਹਿਮ ਵਰਖਾ, ਚਾਹੇ ਕਿੰਨਾ ਵੀ ਧੋ ਲਓ, ਰੈਸੀਡਿਊ ਬਚ ਹੀ ਜਾਂਦਾ ਹੈ। ਮੱਛੀ, ਫੋਰਮੈਲਿਨ, ਉਹ ਕੈਮੀਕਲ ਜੋ ਡੈੱਡ ਬਾਡੀਜ਼ ਪ੍ਰੀਜ਼ਰਵ ਕਰਨ ਲਈ ਵਰਤਿਆ ਜਾਂਦਾ ਹੈ, ਤੇ ਹੁਣ ਆਂਡਿਆਂ 'ਚ ਵੀ ਖਤਰੇ ਦਾ ਸੰਕੇਤ। ਅਸਲੀ ਸਵਾਲ ਇਹ ਨਹੀਂ ਕਿ ਮਿਲਾਵਟ ਕਿੱਥੇ ਕਿੰਨੀ ਹੈ, ਸਵਾਲ ਇਹ ਹੈ ਕਿ ਸਾਰੀਆਂ ਖਬਰਾਂ ਇੰਡੀਪੈਂਡੈਂਟ ਰਿਪੋਰਟਸ ਤੋਂ ਹੀ ਕਿਉਂ ਆਉਂਦੀਆਂ ਨੇ? ਦੇਸ਼ ਦੀ ਫੂਡ ਰੈਗੂਲੇਟਰ ਏਜੰਸੀ ਕਿੱਥੇ ਹੈ? ਪਰ ਵਾਚਡੌਗ ਤੋਂ ਵੱਧ ਕਾਗਜ਼ਾਂ ਵਾਲੀ ਹਾਲ ਮੋਨੀਟਰ ਲੱਗਦੀ ਹੈ। ਇਨਸਪੈਕਸ਼ਨ ਟੀਮਸ ਘੱਟ, ਟੈਸਟਿੰਗ ਲੈਬਸ ਘੱਟ, ਪੈਨਲਟੀਜ਼ ਮਜ਼ਾਕ ਬਣੀਆਂ ਹੋਈਆਂ ਨੇ ਤੇ ਐਨਫੋਰਸਮੈਂਟ ਟੁੱਟੀ ਫੁੱਟੀ। ਦੋ ਹਜ਼ਾਰ ਬਾਈ ਦੋ ਹਜ਼ਾਰ ਤੇਈ 'ਚ ਲਗਭਗ ਇੱਕ ਪੁਆਇੰਟ ਸੱਤ ਸੱਤ ਲੱਖ ਸੈਂਪਲਸ ਟੈਸਟ ਹੋਏ, ਚੁਤਾਲੀ ਹਜ਼ਾਰ ਛੇ ਸੌ ਨਾਨ ਕਨਫਰਮਿੰਗ। ਅਰਥਾਤ ਕੀਮਤਾਂ ਨਹੀਂ, ਲਗਭਗ ਪੱਚੀ ਪ੍ਰਤੀਸ਼ਤ ਖਾਣਾ ਅਡਲਟਰੇਟਿਡ ਹੋ ਸਕਦਾ ਸੀ। ਤੇ ਇਹ ਤਾਂ ਸਿਰਫ ਉਹ ਸੈਂਪਲਸ ਨੇ ਜੋ ਟੈਸਟ ਹੋਏ। ਕਿੰਨੇ ਟੈਸਟ ਨਹੀਂ ਹੋਏ, ਇਸ ਦਾ ਕਿਸੇ ਕੋਲ ਜਵਾਬ ਨਹੀਂ। ਪਰ ਹੁਣ ਇਹ ਹਾਲਤ ਬਦਲਣੀ ਲਾਜ਼ਮੀ ਹੈ। ਤਿੰਨ ਗੱਲਾਂ ਬਿਲਕੁਲ ਸਪਸ਼ਟ ਨੇ। ਰੈਗੂਲੇਟਰ ਨੂੰ ਪ੍ਰੋਐਕਟਿਵਲੀ ਰੈਗੂਲੇਟ ਕਰਨਾ ਚਾਹੀਦਾ ਹੈ, ਰਿਐਕਟ ਨਹੀਂ। ਨੇਸ਼ਨ ਵਾਈਡ ਰੈਂਡਮ ਸੈਂਪਲਿੰਗ, ਤੇ ਉਹ ਵੀ ਕੰਪਲੀਟਲੀ ਪਬਲਿਕ। ਬੈਨਡ ਕੈਮੀਕਲਸ ਲਈ ਜ਼ੀਰੋ ਟੋਲਰੈਂਸ। ਜੈਨੋਟੌਕਸਿਕ ਹੈ ਤਾਂ ਕੋਈ ਪਰਮਿਸਿਬਲ ਲਿਮਿਟ ਨਹੀਂ। ਕੜੀ ਸਜ਼ਾ, ਪੰਜਾਹ ਹਜ਼ਾਰ ਰੁਪਏ ਫਾਈਨ, ਇਹ ਤਾਂ ਹਾਸਿਆਂ ਵਾਲੀ ਗੱਲ ਹੈ। ਜੀਵਨ ਨਾਲ ਖੇਡਣ 'ਤੇ ਕ੍ਰਿਮੀਨਲ ਪ੍ਰੋਸੀਕਿਊਸ਼ਨ ਹੋਵੇ। ਕਿਉਂਕਿ ਅਸਲ ਖਤਰਾ ਐਗ 'ਚ ਮਿਲੇ ਕੈਮੀਕਲ ਤੋਂ ਵੱਧ ਅਸਲ ਖਤਰਾ ਟੁੱਟਿਆ ਹੋਇਆ ਟਰਸਟ ਹੈ। ਜਦ ਤੱਕ ਭਾਰਤ ਇਸ ਭਰੋਸੇ ਨੂੰ ਠੀਕ ਨਹੀਂ ਕਰਦਾ, ਮਿਲਾਵਟ ਦਾ ਸਾਇਆ ਹੋਰ ਗਹਿਰਾ ਹੁੰਦਾ ਜਾਵੇਗਾ। ਖਾਣਾ ਜੀਵਨ ਦਿੰਦਾ ਹੈ, ਡਰ ਨਹੀਂ। ਇਹ ਕਹਾਣੀ ਐਗੋਸ ਦੀ ਨਹੀਂ, ਇਹ ਇੱਕ ਰਾਸ਼ਟਰੀ ਕਨਵਰਸੇਸ਼ਨ ਦਾ ਸਮਾਂ ਹੈ। ਅਸੀਂ ਖਾ ਕੀ ਰਹੇ ਹਾਂ ਤੇ ਸਾਨੂੰ ਖਵਾਇਆ ਕੀ ਜਾ ਰਿਹਾ ਹੈ?